Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ। ਸਤਿਗੁਰੂ ਜੀ ਪਾਸ ਕੁਝ ਸਿੱਧਾਂ ਨੇ ਪ੍ਰਸ਼ਨ ਕੀਤੇ, ਜਿਨ੍ਹਾਂ ਪ੍ਰਸ਼ਨਾਂ ਨੂੰ ਸਤਿਗੁਰੂ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਕੇ ਉੱਤਰ ਬਖਸ਼ਦੇ ਹਨ। ਜਿਤ ਦਰ ਵਸੈ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹੈ। ਪ੍ਰਸ਼ਨ ਸੀ ਕਿ ਜਿਸ ਦਰ ਸਥਾਨ ਵਿੱਚ ਪਰਮੇਸ਼ਰ ਵਸਦਾ ਹੈ, ਉਹ ਕਵਨ ਕਿਹੜਾ ਦਰ ਸਥਾਨ ਆਖੀਦਾ ਹੈ। ਦਰਾ ਹੁੰਦਾ ਸਥਾਨਾਂ ਵਿੱਚੋਂ ਪ੍ਰਭੂ ਦੀ ਪ੍ਰਾਪਤੀ ਦਾ ਦਰ ਸਥਾਨ ਕਿਹੜਾ ਲਹਿ ਪ੍ਰਾਪਤ ਕਰ ਸਕਦਾ ਹੈ। ਜਿਸ ਦਰ ਕਾਰਣ ਫਿਰਾ ਉਦਾਸੀ, ਸੋ ਦਰ ਕੋਈ ਆਏ ਕਹੈ। ਜਿਸ ਦਰ ਸਥਾਨ ਦੇ ਕਾਰਨ ਵਾਸਤੇ ਮੇਰੇ ਚਿੱਤ ਦੀ ਬਿਰਤੀ ਉਦਾਸੀ ਉਪਰਾਮ ਹੋਈ ਫਿਰਦੀ ਹੈ, ਉਹ ਪ੍ਰਭੂ ਦੀ ਪ੍ਰਾਪਤੀ ਵਾਸਤੇ ਉਹ ਪ੍ਰਭੂ ਦੀ ਪ੍ਰਾਪਤੀ ਵਾਲਾ ਦਰ ਸਥਾਨ ਕੋਈ ਆ ਕੇ ਕਹਿਣਾ ਕਰੇ। ਤੇ ਪ੍ਰਸ਼ਨ ਸੀ, ਫਿਰ ਦੂਜਾ ਪ੍ਰਸ਼ਨ ਸੀ ਕਿ ਜਿਤ ਦਰ ਵਸੈ ਕਵਨ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹੈ। ਭਾਵ ਜਿਸ ਸਾਧਨ ਰੂਪੀ ਦਰ ਵਿੱਚ ਪ੍ਰਭੂ ਵਸਦਾ ਹੈ, ਉਹ ਕਵਨ ਕਿਹੜਾ ਸਾਧਨ ਰੂਪੀ ਦਰ ਕਹੀਦਾ ਹੈ। ਸਾਧਨਾ ਰੂਪੀ ਦਰਾਂ ਵਿੱਚੋਂ ਪ੍ਰਭੂ ਦੀ ਪ੍ਰਾਪਤੀ ਵਾਲਾ ਸਾਧਨ ਰੂਪੀ ਦਰ ਕੌਣ ਪ੍ਰਾਪਤ ਕਰਦਾ ਹੈ। ਫਿਰ ਦੱਸਦੇ, ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੈ। ਜਿਸ ਸਾਧਨ ਰੂਪੀ ਦਰ ਦੀ ਪ੍ਰਾਪਤੀ ਕਾਰਨ ਹੁੰਦਾ ਵਾਸਤੇ ਮੇਰੀ ਚਿੱਤ ਦੀ ਬਿਰਤੀ ਉਦਾਸ ਹੋਈ ਫਿਰਦੀ ਹੈ, ਉਹ ਸਾਧਨ ਰੂਪੀ ਦਰ ਕੋਈ ਆ ਕੇ ਕਹਿੰਦੇ ਸਾਨੂੰ ਕਹਿਣਾ ਕਰੇ। ਸੋ ਅੱਗੇ ਸਤਿਗੁਰੂ ਦੱਸਦੇ ਆ, ਇਸੇ ਤਰ੍ਹਾਂ ਫਿਰ ਉੱਤਰ ਦਿੰਦੇ ਆ। ਇਹ ਇਹਨਾਂ ਦੀ ਜੋ ਪ੍ਰਸ਼ਨ ਸੀ ਉਹਦਾ ਉੱਤਰ ਦਿੰਦੇ ਸਤਿਗੁਰੂ ਜੀ, ਭਾਈ ਦੇਖੋ, ਕਹਿੰਦੇ ਜਿਤ ਦਰ ਵਸੈ ਹੈ, ਉੱਤਰ ਹੈ ਕਵਨ ਦਰ ਕਹੀਐ, ਦਰਾ ਭੀਤਰ ਦਰ ਕਵਨ ਲਹਿ। ਕਹਿੰਦੇ ਜਿਸ ਸਥਾਨ ਵਿੱਚ ਪ੍ਰਭੂ ਵਸਦਾ ਹੈ ਉਹ ਤੁਰੀਆ ਪਦ ਰੂਪੀ ਦਰ ਕਹੀਦਾ ਹੈ। ਹੋਰ ਕਵਨ ਕਿਹੜਾ ਹੈ ਜੋ ਉਸ ਤੁਰੀਆ ਪਦ ਨੂੰ ਕਹਿ ਸਕਦਾ ਹੈ? ਭਾਵ ਕੋਈ ਨਹੀਂ। ਤੁਰੀਆ ਪਦ ਦੇ ਗਿਆਨ ਵਿੱਚੋਂ ਤੁਰੀਆ ਪਦ ਨੂੰ ਕੌਣ ਲਹਿ ਲਖ ਸਕਦਾ ਹੈ? ਭਾਵ ਗੁਰੂ ਜੀ ਆਪ ਹੀ ਜਾਣਦੇ ਹਨ। ਫਿਰ ਜਿਸ ਦਰ ਕਾਰਨ ਫਿਰਾ ਉਦਾਸੀ, ਸੋ ਦਰ ਕੋਈ ਆਏ ਕਹੈ। ਜਿਸ ਦਰ ਦੇ ਕਾਰਨ ਮੇਰੀ ਚਿੱਤ ਦੀ ਬਿਰਤੀ ਉਦਾਸ ਫਿਰਦੀ ਸੀ, ਉਹ ਤੁਰੀਆ ਪਦ ਰੂਪੀ ਦਰ ਹੈ। ਉਹ ਦਰ ਕੋਈ ਆਣ ਕੇ ਕਹੇ, ਭਾਵ ਸਤਿਗੁਰੂ ਜੀ ਹੀ ਤੁਰੀਆ ਪਦ ਦੇ ਬਾਰੇ ਦੱਸਦੇ ਹਨ। ਸੋ ਅੱਗੇ ਸਤਿਗੁਰੂ ਹੋਰ ਕਿਰਪਾ ਕਰ ਰਹੇ ਆ। ਆਓ ਆਪਾਂ ਰਲ ਮਿਲ ਕੇ ਵਿਚਾਰ ਹੋਰ ਸਰਵਣ ਕਰੀਏ ਇਸੇ ਪਾਵਨ ਸ਼ਬਦ ਦੀ। ਕਿਨ ਬਿਧ ਸਾਗਰ ਤਰੀਐ ਜੀਵਤਿਆ ਨਹਿ ਮਰੀਐ ਰਹਾਉ। ਹੇ ਸਤਿਗੁਰੂ ਜੀ, ਕਿਨ ਕਿਸ ਬਿਧ ਤਰੀਕੇ ਨਾਲ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਤਰਨਾ ਹੁੰਦਾ, ਪਾਰ ਹੋਣਾ ਕਰੀਏ। ਅੱਗੋਂ ਗੁਰੂ ਜੀ ਆਖਦੇ ਹਨ ਕਿ ਜੀਵਤ ਭਾਵ ਵੱਲੋਂ ਮਰੇ, ਤਾਂ ਹੇ ਗੁਰੂ ਜੀ ਜੀਵਤ ਭਾਵ ਵੱਲੋਂ ਨਹੀਂ ਮਰਿਆ ਜਾਂਦਾ, ਭਾਵ ਜੀਵਤ ਭਾਵ ਵੱਲੋਂ ਕਿਵੇਂ ਮਰਨਾ ਕਰੀਏ ਰਹਾਉ। ਇਹਨਾਂ ਪ੍ਰਸ਼ਨਾਂ ਦਾ ਉੱਤਰ ਅਖੀਰ ਵਿੱਚ ਸਪਸ਼ਟ ਕਰਨਗੇ। ਪਹਿਲਾਂ ਜੋ ਪਰਮਾਤਮਾ ਦੇ ਦਰ ਵਿੱਚ ਪਹੁੰਚਿਆ ਨਹੀਂ ਜਾਂਦਾ, ਉਹਨਾਂ ਕਠਿਨਾਈਆਂ ਕਾਰਨਾਂ ਦਾ ਵੇਰਵਾ ਦਿੰਦੇ ਆ। ਦੁੱਖ ਦਰਵਾਜ਼ਾ ਰੋਹ ਰਖਵਾਲਾ ਆਸਾ ਅੰਦੇਸਾ ਦੁਇ ਪਟ ਜੜੇ। ਜੰਮਣ ਮਰਨ ਦਾ ਦੁੱਖ ਰੂਪੀ ਦਰਵਾਜ਼ਾ ਹੈ। ਰੋਹ ਕ੍ਰੋਧ ਰੂਪੀ ਰਖਵਾਲਾ ਰਾਖਾ ਦਰਵਾਜ਼ੇ ਦੇ ਬਾਹਰ ਪਹਿਰਾ ਦੇਣ ਵਾਲਾ ਹੈ, ਜੋ ਪ੍ਰਮਾਤਮਾ ਦੇ ਵੱਲ ਜਾਣ ਨਹੀਂ ਦਿੰਦਾ। ਅਤੇ ਆਸਾ ਤੇ ਅੰਦੇਸਾ ਸੰਸਿਆਂ ਰੂਪੀ ਦੋ ਪਟ ਹੁੰਦਾ ਤਖਤੇ ਜੜੇ ਹੋਏ ਆ। ਮਾਇਆ ਜਲ ਖਾਈ ਪਾਣੀ ਘਰ ਬਾਧਿਆ ਸਤ ਕੈ ਆਸਣ ਪੁਰਖ ਰਹੈ। ਮਾਇਆ ਰੂਪੀ ਜਲ ਪਾਣੀ ਦੀ ਖਾਈ ਹੈ ਵਾ ਮਾਇਆ ਖਾਈ ਵਾਂਗ ਡੂੰਘੀ ਹੈ, ਜਿਸ ਵਿੱਚ ਪਦਾਰਥਾਂ ਰੂਪੀ ਪਾਣੀ ਹੈ। ਇਹਨਾਂ ਪਦਾਰਥਾਂ ਰੂਪੀ ਪਾਣੀ ਵਿੱਚ ਜੀਵਾਂ ਨੇ ਆਪਣਾ ਘਰ ਬੰਨਿਆ ਹੋਇਆ ਹੈ। ਫਿਰ ਪੁਰਖ ਜੀਵ ਸਤ ਸਰੂਪ ਵਿੱਚ ਆਸਣ ਸਥਿਤ ਕਿਵੇਂ ਰਹਿ ਸਕਦਾ ਹੈ? ਭਾਵ ਨਹੀਂ ਰਹਿ ਸਕਦਾ। ਵਾ ਸਤ ਪੁਰਖ ਮਹਾਤਮਾ ਜਨ ਐਸੇ ਸੰਸਾਰ ਵਿੱਚ ਆਸਣ ਕਰ ਰਹੇ ਹਨ। ਫਿਰ ਪ੍ਰਸ਼ਨ ਸੀ ਉਹਨਾਂ ਦਾ ਕਿ ਇਹ ਆਸਾ ਅੰਦੇਸਾ ਦੇ ਤਖਤੇ ਕਿਵੇਂ ਪੱਟੇ ਜਾਣਗੇ? ਉੱਤਰ ਦਿੰਦੇ ਕਿ ਆਪਣੇ ਮਨ ਵਿੱਚ ਐਸਾ ਨਿਸ਼ਚਾ ਕਰੋ। ਕਿੰਤੇ ਨਾਮਾ ਅੰਤ ਨ ਜਾਣਿਆ ਤੁਮ ਸਰ ਨਾਹੀ ਅਵਰ ਹਰੇ। ਹੇ ਪ੍ਰਭੂ, ਤੇਰੇ ਕਿੰਤੇ ਹੁੰਦਾ ਕਿਤਨੇ ਹੀ ਨਾਮ ਹਨ ਵਾ ਕਿਤਨੇ ਹੀ ਤੇਰੇ ਨਾਮ ਨੂੰ ਜਪਣ ਵਾਲੇ ਹਨ, ਉਹਨਾਂ ਦਾ ਅੰਤ ਓੜਕ ਨਹੀਂ ਜਾਣਿਆ ਜਾਂਦਾ। ਹੇ ਹਰੇ ਹਰੀ, ਤੇਰੇ ਸਰ ਸਦਰਸ਼ ਅਵਰ ਹੋਰ ਕੋਈ ਨਹੀਂ ਹੈ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ ਆਪੇ ਜਾਣੈ ਆਪ ਕਰੇ। ਫਿਰ ਉੱਚਾ ਭਾਵ ਹੰਕਾਰ ਵਾਲਾ ਬਚਨ ਨਹੀਂ ਕਹਿਣਾ ਆਖਣਾ ਚਾਹੀਦਾ। ਮਨ ਵਿੱਚ ਹੀ ਅਜਰ ਸ਼ਕਤੀ ਨੂੰ ਜਰ ਕੇ ਰਹਿਣਾ ਕਰੇ। ਵਾ ਜੇਕਰ ਕੋਈ ਹੰਕਾਰ ਦਾ ਬਚਨ ਕਹੇ ਤਾਂ ਉਸ ਨੂੰ ਮਨ ਵਿੱਚ ਸਹਾਰ ਕੇ ਨਿਮਰਤਾ ਵਿੱਚ ਰਹਿਣਾ ਕਰੇ। ਹਰੀ ਆਪ ਹੀ ਜੀਵਾਂ ਦੇ ਕਰਮਾਂ ਨੂੰ ਜਾਣਦਾ ਹੈ ਅਤੇ ਆਪ ਹੀ ਫਲ ਦੇਣਾ ਕਰਦਾ ਹੈ। ਵਾ ਉਹ ਆਪ ਹੀ ਸਭ ਦੇ ਹਿਰਦਿਆਂ ਦੀ ਹਾਲਤ ਨੂੰ ਜਾਣਦਾ ਹੈ ਤੇ ਆਪ ਹੀ ਸਾਡੀ ਕਲਿਆਣ ਕਰੇਗਾ। ਐਸੇ ਨਿਸ਼ਚੇ ਕਰਕੇ ਆਸਾ ਅੰਦੇਸਾ ਦੇ ਤਖਤੇ ਖੁੱਲ੍ਹਦੇ ਹਨ। ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹੈ।
ਜਬ ਜਿਤਨਾ ਚਿਰ ਤੱਕ ਜੀਵ ਨੂੰ ਪਦਾਰਥਾਂ ਦੀ ਆਸਾ ਉਮੀਦ ਲੱਗੀ ਹੋਈ ਹੈ, ਤਬ ਹੀ ਤਦੋਂ ਹੀ ਉਸ ਨੂੰ ਅੰਦੇਸਾ ਸੰਸਾ ਬਣਿਆ ਰਹਿੰਦਾ। ਫਿਰ ਜੀਵ ਕਿਵੇਂ ਕਰਕੇ ਇੱਕ ਅਦਵੈਤ ਸਰੂਪ ਨੂੰ ਕਥਨ ਕਰ ਸਕਦਾ, ਭਾਵ ਨਹੀਂ ਕਥਨ ਕਰ ਸਕਦਾ। ਆਸਾ ਭੀਤਰ ਰਹਿ ਨਿਰਾਸਾ ਤਉ ਨਾਨਕ ਏਕ ਮਿਲੈ। ਜੇਕਰ ਆਸਾ ਰੂਪੀ ਸੰਸਾਰ ਦੇ ਭੀਤਰ ਵਿੱਚ ਨਿਰਾਸਾ ਆਸਾ ਤੋਂ ਨਿਰਲੇਪ ਹੋ ਕੇ ਰਹਿਣਾ ਕਰੇ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਤਦੋਂ ਹੀ ਜੀਵ ਅਦੁੱਤੀ ਬ੍ਰਹਮ ਨੂੰ ਬ੍ਰਹਮ ਨੂੰ ਮਿਲ ਸਕਦਾ ਹੈ। ਇਨ ਬਿਧ ਸਾਗਰ ਤਰੀਐ ਜੀਵਤਿਆ ਇਉ ਮਰੀਐ ਰਹਾਉ ਦੂਜਾ। ਹੇ ਭਾਈ, ਇਨ ਇਸ ਬਿਧ ਤਰੀਕੇ ਨਾਲ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਪਾਰ ਹੋਈਦਾ ਅਤੇ ਇਸ ਪ੍ਰਕਾਰ ਹੀ ਆਸਾ ਤੋਂ ਨਿਰਾਸ਼ ਹੋ ਕੇ ਜੀਵਤ ਭਾਵ ਵੱਲੋਂ ਮਰੀਦਾ ਹੈ। ਰਹਾਉ ਦੂਜਾ ਦੂਸਰਾ ਰਹਾਉ ਉਚਾਰਨ ਕਰਕੇ ਸਤਿਗੁਰੂ ਜੀ ਨੇ ਪਹਿਲੇ ਰਹਾਉ ਵਿੱਚ ਕਥਨ ਕੀਤੇ ਪ੍ਰਸ਼ਨਾਂ ਦਾ ਉੱਤਰ ਸਪਸ਼ਟ ਕੀਤਾ ਹੈ। ਰਹਾਉ ਦੂਜਾ। ਰਾਮ ਕਲੀ ਮਹੱਲਾ ਪਹਿਲਾ। ਇੱਕ ਵਾਰ ਕੁਝ ਜੋਗੀ ਜੋਗ ਦੇ ਚਿੰਨ੍ਹ ਲੈ ਕੇ ਸਤਿਗੁਰਾਂ ਨੂੰ ਮਿਲੇ ਅਤੇ ਕਿਹਾ ਕਿ ਹੇ ਮਹਾਰਾਜ, ਤੁਸੀਂ ਇਹ ਜੋਗ ਦੇ ਚਿੰਨ੍ਹ ਧਾਰਨ ਕਰ ਲਵੋ। ਤਦੋਂ ਸਤਿਗੁਰਾਂ ਨੇ ਕਿਹਾ ਕਿ ਹੇ ਸਿੱਧੋ, ਅਸੀਂ ਤਾਂ ਪਹਿਲਾਂ ਤੋਂ ਹੀ ਜੋਗ ਦੇ ਚਿੰਨ੍ਹ ਧਾਰਨ ਕੀਤੇ ਹੋਏ ਹਨ। ਅੱਗੋਂ ਸਿੱਧਾਂ ਨੇ ਕਿਹਾ ਕਿ ਤੁਹਾਡੇ ਪਾਸ ਚਿੰਨ੍ਹ ਤਾਂ ਕੋਈ ਦਿਸਦੇ ਨਹੀਂ, ਪਰ ਫਿਰ ਤੁਸੀਂ ਕਿਹੜੇ ਚਿੰਨ੍ਹ ਧਾਰਨ ਕੀਤੇ ਹੋਏ ਹਨ? ਸਤਿਗੁਰਾਂ ਨੇ ਕਿਹਾ ਕਿ ਜੋ ਅਸੀਂ ਚਿੰਨ੍ਹ ਧਾਰਨ ਕੀਤੇ ਹਨ, ਇਹ ਸ਼ਾਸਤਰਾਂ ਸਿਮਰਤੀਆਂ ਵਿੱਚ ਕਥਨ ਨਹੀਂ ਕੀਤੇ ਹੋਏ। ਜਿਹੜੇ ਤੁਸੀਂ ਬਾਹਰੀ ਚਿੰਨ੍ਹ ਸਾਨੂੰ ਧਾਰਨ ਲਈ ਕਹਿੰਦੇ ਹੋ, ਇਹ ਹੈ ਤਾਂ ਦੂਖਨ ਰੂਪ ਹਨ, ਪਰ ਅਸੀਂ ਇਹਨਾਂ ਨੂੰ ਭੂਖਨ ਰੂਪ ਕਰਕੇ ਕਥਨ ਕਰਦੇ ਹਾਂ। ਸੁਰਤ ਸ਼ਬਦ ਸਾਖੀ ਮੇਰੀ ਸਿੰਘੀ ਬਾਜੈ ਲੋਕ ਸੁਣੇ। ਹੇ ਭਾਈ, ਸੁਰਤ ਗਿਆਤ ਸਰੂਪ ਸ਼ਬਦ ਬ੍ਰਹਮ ਦੀ ਸਾਖੀ ਸਿੱਖਿਆ ਗ੍ਰਹਿਣ ਕਰਨੀ ਹੀ ਮੇਰੀ ਸਿੰਘੀ ਹੁੰਦਾ ਧਾਰਨ ਕੀਤੀ ਹੋਈ ਹੈ। ਵਾ ਸਾਰਿਆਂ ਦੇ ਸਾਖੀ ਪ੍ਰਕਾਸ਼ ਰੂਪ ਚੇਤਨ ਪ੍ਰਭੂ ਵਿੱਚ ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸੁਰਤ ਬਿਰਤੀ ਜੋੜਨੀ, ਸੋ ਸੋ ਨਾਮ ਸ੍ਰੇਸ਼ਟ ਰਤ ਪ੍ਰੀਤੀ ਕਰਨੀ, ਇਹੋ ਹੀ ਮੇਰੀ ਸਿੰਘੀ ਹੈ। ਫਿਰ ਪ੍ਰਸ਼ਨ ਕੀਤਾ ਉਹਨਾਂ ਸਿੱਧਾਂ ਨੇ, ਹੇ ਮਹਾਰਾਜ, ਇਸ ਸਿੰਘੀ ਨੂੰ ਕੌਣ ਸੁਣਦਾ ਹੈ? ਉੱਤਰ ਦਿੰਦੇ ਆ, ਜਿਨ੍ਹਾਂ ਦੇ ਅੰਦਰ ਨਾਮ ਅਜਪਾ ਜਾਪ ਦੀ ਧੁਨੀ ਵੱਜ ਰਹੀ, ਉਹ ਲੋਕ ਇਸ ਸਿੰਘੀ ਨੂੰ ਸੁਣਦੇ ਹਨ। ਵਾ ਜਿਨ੍ਹਾਂ ਦੇ ਅੰਦਰ ਵਿਜਾਤੀ ਬਿਰਤੀ ਦਾ ਤਿਰਸਕਾਰ ਤੇ ਸਜਾਤੀ ਬਿਰਤੀ ਦਾ ਪ੍ਰਵਾਹ ਚੱਲਦਾ ਹੈ, ਜਾਂ ਜਿਨ੍ਹਾਂ ਦੇ ਅੰਦਰ ਸ੍ਰੇਸ਼ਟ ਪ੍ਰੀਤੀ ਹੈ, ਉਹ ਹੀ ਇਹ ਵੱਜ ਰਹੀ ਸਿੰਘੀ ਨੂੰ ਸੁਣਦੇ ਅਨੁਭਵ ਕਰਦੇ ਹਨ। ਹੇ ਮਹਾਰਾਜ, ਅਸੀਂ ਜੋਗੀ ਲੋਕ ਪਾਤਰ ਦੁਆਰਾ ਭਿੱਖਿਆ ਲੈ ਕੇ ਝੋਲੀ ਵਿੱਚ ਪਵਾਉਣੀ ਕਰਦੇ ਹਾਂ। ਤੁਹਾਡੇ ਪਾਸ ਪਾਤਰ ਤੇ ਝੋਲੀ ਕਿਹੜੀ ਹੈ ਤੇ ਭਿੱਖਿਆ ਕਿਹੜੀ ਪਵਾਉਂਦੇ ਹੋ? ਗੁਰ ਉੱਤਰ ਦਿੰਦੇ ਆ, ਪਤ ਝੋਲੀ ਮੰਗਣ ਕੈ ਤਾਈ, ਭੀਖਿਆ ਨਾਮ ਪੜੇ। ਹੇ ਸਿੱਧੋ, ਸਾਡੇ ਪਾਸ ਵਿਚਾਰ ਰੂਪੀ ਪਤ ਪਾਤਰ ਹੈ, ਸ਼ਰਧਾ ਰੂਪੀ ਝੋਲੀ ਮੰਗਣ ਕੈ ਤਾਈ ਵਾਸਤੇ ਰੱਖੀ ਹੋਈ। ਅਸੀਂ ਇਹੋ ਆਖਦੇ ਹਾਂ ਕਿ ਗੁਰਾਂ ਦੁਆਰਾ ਇਸ ਝੋਲੀ ਵਿੱਚ ਨਾਮ ਰੂਪੀ ਭੀਖਿਆ ਖੈਰਾਤ ਪੜੇ ਪੋਲਾ ਬੋਲਣਾ, ਪੜੇ ਨਹੀਂ ਬੋਲਣਾ, ਪੜੇ ਪੜੇ ਮੀਨਿੰਗ ਪੈਣਾ, ਪੈਣਾ ਕਰੇ। ਬਾਬਾ ਗੋਰਖ ਜਾਗੈ। ਬਾਬਾ ਹੇ ਜੋਗੀ ਪੁਰਖੋ, ਗੋਰਖ ਦੀ ਅਲੱਖ ਅਲੱਖ ਧੁਨੀ ਜਗਾਉਂਦੇ ਹੋ, ਪਰ ਸਾਡੇ ਅਨੁਸਾਰ ਤਾਂ ਗੋਰਖ ਸੋ ਜਿਨ ਗੋਏ ਉਠਾਲੀ, ਕਰਤੇ ਬਾਰ ਨ ਲਾਗੈ ਰਹਾਉ। ਸਾਡੇ ਵਾਸਤੇ ਤਾਂ ਉਹ ਹੀ ਗੋਰਖ ਹੈ ਜਿਸ ਨੇ ਸਾਰੀ ਗੋਏ ਹੁੰਦਾ ਪ੍ਰਿਥਵੀ ਉਠਾਲੀ ਚੁੱਕੀ ਹੋਈ, ਭਾਵ ਆਪਣੇ ਹੁਕਮ ਸੱਤਾ ਦੇ ਆਸਰੇ ਟਿਕਾਈ ਹੋਈ ਹੈ, ਵਾ ਜਿਸ ਨੇ ਸੰਸਾਰ ਰੂਪੀ ਗੋਏ ਖਿੱਦੋ ਚੁੱਕੀ ਹੋਈ ਹੈ, ਭਾਵ ਸਾਰਾ ਸੰਸਾਰ ਉਤਪਤ ਕੀਤਾ ਹੈ, ਉਸ ਨੂੰ ਇਹ ਸ੍ਰਿਸ਼ਟੀ ਪੈਦਾ ਕਰਦਿਆਂ ਬਾਰ ਦੇਰ ਨਹੀਂ ਲੱਗਦੀ ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਹਾਂ। ਪਾਣੀ ਪ੍ਰਾਣ ਪਵਨ ਬੰਧ ਰਾਖੇ, ਚੰਦ ਸੂਰਜ ਮੁਖ ਦੀਏ। ਉਸ ਪਰਮਾਤਮਾ ਨੇ ਪਾਣੀ, ਜਲ ਅਤੇ ਪਵਨ ਹਵਾ ਇਤਿਆਦਿ ਪੰਜਾਂ ਤੱਤਾਂ ਦੁਆਰਾ ਸਾਰਾ ਸੰਸਾਰ ਬਣਾ ਕੇ ਵਿੱਚ ਪ੍ਰਾਣਾਂ ਨੂੰ ਬੰਨ੍ਹ ਕੇ ਰੱਖਣਾ ਕੀਤਾ ਹੈ। ਪੁਨ੍ਹਾ ਚੰਦ, ਚੰਦਰਮਾ ਤੇ ਸੂਰਜ ਦੋਵੇਂ ਆਕਾਸ਼ ਵਿੱਚ ਮੁਖੀ ਦੀਵੇ ਕੀਤੇ ਹੋਏ ਹਨ, ਅਥਵਾ ਪਾਣੀ ਤੇ ਪਵਨ ਆਦਿ ਪੰਜਾਂ ਤੱਤਾਂ ਦੇ ਰਚਿਤ ਸਰੀਰ ਵਿੱਚ ਪ੍ਰਾਣ ਬੰਨ੍ਹ ਕੇ ਰੱਖੇ ਹਨ ਅਤੇ ਮੁਖ ਉੱਪਰ ਸੱਜਾ ਖੱਬਾ ਨੇਤਰ ਰੂਪ ਦੋ ਦੀਵੇ ਹਨ। ਵਾ ਵਿਵੇਕ ਤੇ ਵਿਰਾਗ ਜਾਂ ਪਰੋਖ ਗਿਆਨ ਰੂਪੀ ਚੰਦਰਮਾ ਅਤੇ ਅਪਰੋਖ ਗਿਆਨ ਰੂਪੀ ਸੂਰਜ ਇਹ ਦੀਵੇ ਦੇਣਾ ਕੀਤੇ ਹਨ। ਮਰਨ ਜੀਵਨ ਕੋ ਧਰਤੀ ਦੀਨੀ, ਏਤੇ ਗੁਣ ਵਿਸਰੇ। ਮਰਨ ਜੀਵਨ ਮੌਤ ਦੇ ਜਨਮ ਦੇ ਵਿਵਹਾਰ ਵਾਸਤੇ ਪ੍ਰਿਥਵੀ ਦੇਣਾ ਕੀਤੀ ਹੈ, ਪਰ ਅਕਿਰਤ ਘਨੀ ਜੀਵ ਨੂੰ ਪ੍ਰਭੂ ਦੇ ਏਤੇ ਇਤਨੇ ਗੁਣ ਵਿਸਰੇ ਭੁੱਲੇ ਹੋਏ, ਅਥਵਾ ਜੀਵਤ ਭਾਵ ਤੋਂ ਮਰਨ ਵਾਸਤੇ ਆਤਮ ਵਿਸ਼ੈਣੀ ਬੁੱਧ ਜਾਂ ਤੁਰੀਆ ਪਦ ਰੂਪੀ ਧਰਤੀ ਦੇਣਾ ਕੀਤੀ ਹੈ, ਪਰ ਅਗਿਆਨੀ ਜੀਵ ਨੂੰ ਇਤਨੇ ਉਪਕਾਰੀ ਪ੍ਰਭੂ ਦੇ ਗੁਣ ਭੁੱਲ ਗਏ। ਸਿੱਧ ਸਾਧਕ ਅਰ ਜੋਗੀ ਜੰਗਮ, ਪੀਰ ਪੁਰਸ ਬਹੁ ਤੇਰੇ। ਜੋ ਸਿੱਧ ਸਿੱਧੀ ਦੀ ਪ੍ਰਾਪਤੀ ਵਾਲੇ ਸਾਧਕ ਸਾਧਨਾ ਵਾਲੇ ਅਰ ਅਤੇ ਜੋਗੀ ਜੋਗ ਮਤ ਨੂੰ ਧਾਰਨ ਵਾਲੇ, ਜੰਗਮ ਹੁੰਦਾ ਸ਼ੈਵੀ ਮਤ ਵਾਲੇ, ਪੀਰ ਮੁਸਲਮਾਨਾਂ ਦੇ ਮੁਰਸ਼ਿਦ ਅਤੇ ਬਹੁਤੇਰੇ ਅਨੇਕਾਂ ਪੁਰਸ਼ ਮਨੁੱਖ ਆਦਿਕ ਹਨ। ਜੇ ਤਿਨ ਮਿਲਾ ਤਾ ਕੀਰਤ ਆਖਾ, ਤਾ ਮਨ ਸੇਵ ਕਰੇ। ਹੇ ਸਿੱਧੋ, ਜੇਕਰ ਮੈਂ ਉਹਨਾਂ ਸਾਰਿਆਂ ਨੂੰ ਮਿਲਣਾ ਕਰਾਂ ਤਦ ਮੈਂ ਉਹਨਾਂ ਨੂੰ ਵਾਹਿਗੁਰੂ ਦੀ ਕੀਰਤੀ ਦਾ ਉਪਦੇਸ਼ ਹੀ ਆਖਾਂ ਕਹਿਣਾ ਕਰਾਂਗਾ। ਜੇਕਰ ਉਹ ਉਪਦੇਸ਼ ਮੰਨ ਕੇ ਕਮਾਉਣ ਲੱਗ ਪਏ ਤਾਂ ਸਾਡਾ ਮਨ ਉਹਨਾਂ ਦੀ ਸੇਵਾ ਟਹਿਲ ਕਰੇਗਾ। ਕਾਗਦ ਲੂਣ ਰਹਿ ਘ੍ਰਿਤ ਸੰਗੇ, ਪਾਣੀ ਕਮਲ ਰਹੈ।
ਉਹ ਮਹਾਤਮਾ ਜਨ ਇਉਂ ਨਿਰਲੇਪ ਰਹਿੰਦੇ ਜਿਵੇਂ ਕਾਗਦ ਕਾਗਜ਼ ਅਤੇ ਲੂਣ ਨਮਕ ਘ੍ਰਿਤ ਘਿਓ ਦੇ ਸੰਗੇ ਨਾਲ ਰਹਿੰਦੇ ਹਨ, ਭਾਵ ਘਿਓ ਵਿੱਚ ਗਲਦੇ ਨਹੀਂ ਵਾ ਘਿਓ ਨਾਲ ਲਿਬੜੇ ਹੋਏ ਪਾਣੀ ਵਿੱਚ ਗਲਦੇ ਨਹੀਂ ਹਨ। ਤਿਵੇਂ ਕਾਗਜ਼ ਵਰਗਾ ਕਮਜ਼ੋਰ ਜਾਂ ਨਰਮ ਚਿੱਤ ਜੇਕਰ ਵਾਹਿਗੁਰੂ ਦੇ ਪ੍ਰੇਮ ਰੂਪੀ ਘਿਓ ਵਿੱਚ ਲਿਬੜ ਜਾਵੇ ਤਾਂ ਇਹ ਗਲਣੋਂ ਰਹਿਤ ਹੋ ਕੇ ਅਚਲ ਹੋ ਜਾਂਦਾ ਹੈ ਅਤੇ ਇਸ ਉੱਪਰ ਬੁਰਾ ਭਲਾ ਦੇ ਆਸ ਰੂਪੀ ਲੇਖ ਨਹੀਂ ਲਿਖੇ ਜਾ ਸਕਦੇ। ਪੁਨ੍ਹਾ ਲੂਣ ਦੀ ਨਿਆਈਂ ਵਿਸ਼ਿਆਂ ਰੂਪੀ ਪਾਣੀ ਵਿੱਚ ਗਲਣ ਵਾਲਾ ਚਿੱਤ ਵੀ ਪ੍ਰੇਮ ਰੂਪੀ ਘਿਓ ਦੀ ਸੰਗਤ ਕਰਕੇ ਅਚਲ ਹੋ ਜਾਂਦਾ ਹੈ। ਫਿਰ ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਨਿਰਲੇਪ ਰਹਿੰਦਾ ਹੈ, ਤਿਵੇਂ ਉਹ ਮਹਾਤਮਾ ਸੰਸਾਰ ਵਿੱਚ ਨਿਰਲੇਪ ਰਹਿੰਦੇ ਹਨ। ਐਸੇ ਭਗਤ ਮਿਲੈ ਜਨ ਨਾਨਕ ਤਿਨ ਜਮ ਕਿਆ ਕਰੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਿੱਧੋ, ਐਸੇ ਭਗਤ ਜਨ ਵਾਹਿਗੁਰੂ ਦੇ ਸਰੂਪ ਨਾਲ ਮਿਲ ਜਾਂਦੇ ਹਨ, ਉਹਨਾਂ ਨੂੰ ਜਮਦੂਤ ਕੀ ਕਰ ਸਕਦਾ ਹੈ, ਭਾਵ ਕੁਝ ਨਹੀਂ ਕਰ ਸਕਦਾ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।